ਪਿਛਲੇ ਕੁਝ ਦਿਨਾਂ ਤੋਂ ਜਿਵੇਂ ਹੀ ਕੁਝ ਗੈਂਗਸਟਰਾਂ ਦੇ ਨਾਮ ਸੁਰਖੀਆਂ ਦੇ ਵਿੱਚ ਆਏ ਨੇ ਅਤੇ ਉਹਨਾਂ ਦੇ ਨਾਂ ਤੇ ਫਿਰੌਤੀ ਮੰਗਣ ਵਾਲੇ ਲੋਕਾਂ ਦੀਆਂ ਵੀ ਬਹੁਤ ਸਾਰੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਲੁਧਿਆਣਾ ਪੁਲਿਸ ਦੇ ਵੱਲੋਂ ਦੋ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ ਦੇ ਵਿਅਕਤੀ ਦੱਸ ਕੇ ਇੱਕ ਕਰੋੜਪਤੀ ਵਿਅਕਤੀ ਦੇ ਕੋਲੋਂ ਫਿਰੌਤੀ ਮੰਗੀ ਸੀ। ਪਰ ਕਰੋੜਪਤੀ ਦੇ ਵੱਲੋਂ ਸ਼ਿਕਾਇਤ ਕਰਨ ਤੋਂ ਬਾਅਦ ਜਦੋਂ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਜਲੰਧਰ ਦਾ ਅਤੇ ਦੂਜਾ ਲੁਧਿਆਣੇ ਦਾ ਨਿਕਲਿਆ। ਦੱਸ ਦਈਏ ਕਿ ਫਿਰੌਤੀ ਮੰਗਣ ਵਾਲੇ ਇਹ ਲੋਕ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗਰੁੱਪ ਦੇ ਮੈਂਬਰ ਦੱਸ ਰਹੇ ਸੀ। ਫਿਲਹਾਲ ਪੁਲਿਸ ਨੇ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਵੱਖ-ਵੱਖ ਟੀਵੀ ਚੈਨਲ ਦੇ ਵਿੱਚ ਜਾਂ ਪ੍ਰਿੰਟ ਮੀਡੀਆ ਦੇ ਵਿੱਚ ਇਹੋ ਜਿਹੀਆਂ ਨਿਊਜ਼ ਆਉਂਦੀਆਂ ਵੀ ਉਹਨੂੰ ਥ੍ਰੈਟ ਆ ਗਈ, ਉਹਦੀ ਥ੍ਰੈਟ ਆ ਗਈ। ਕੁਛ ਲੋਕ ਉਹਦਾ ਝੂਠੀ ਕਹਾਣੀ ਘੜ ਕੇ ਉਹਦਾ ਜਿਹੜਾ ਉਹਦਾ ਫਾਇਦਾ ਲੈਣਾ ਚਾਹੁੰਦੇ ਆ। ਜਿਵੇਂ ਕਿ ਤੁਹਾਨੂੰ ਦੱਸਿਆ ਵੀ ਉਹ ਫਾਇਰਿੰਗ ਇੰਸੀਡੈਂਟ ਦੇ ਵਿੱਚ ਉਹਨੇ ਸੈਂਸੇਸ਼ਨਲ ਕੇਸ ਬਣਾ ਕੇ ਉਹਨੂੰ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਤਰ੍ਹਾਂ ਹੀ ਇੱਕ ਦੂਸਰੇ ਕੇਸ ਦੇ ਵਿੱਚ ਉਹਨੂੰ ਜਿਹੜਾ ਵਿਸ਼ਾਲ ਜੈਨ ਪੁੱਤਰ ਭਾਨੂ ਕੁਮਾਰ ਵਾਸੀ ਨਿਊ ਸੂਰਿਆ ਵਿਹਾਰ, ਪੰਜ ਪੀਰ, ਲੁਧਿਆਣਾ ਰੋਡ, ਉਹਨੂੰ ਇੱਕ ਜਿਹੜੀ ਆ ਰਹੀ ਸੀ ਕੁਛ ਦਿਨ ਤੋਂ ਇੱਕ ਕਾਲ ਆ ਰਹੀ ਸੀ, 25 ਤੋਂ 30 ਲੱਖ ਰੁਪਇਆ ਦੇ, ਮੈਂ ਲਾਰੈਂਸ ਬਿਸ਼ਨੋਈ ਦਾ ਉਹਦਾ 'ਚ ਜਾਣਕਾਰ ਹਾਂ, ਉਹਦਾ ਦੋਸਤ ਹਾਂ, ਉਹਦੇ ਨਾਲ ਪੜ੍ਹਦਾ ਰਿਹਾ, ਅਤੇ ਸੋ that ਕਿ ਨਹੀਂ ਦੇਂਗਾ ਤਾਂ ਤੇਰੇ ਪਰਿਵਾਰ ਨੂੰ ਮਾਰ ਦਿੱਤਾ ਜਾਊਗਾ। ਉਹਦੇ ਵਿੱਚ ਅਸੀਂ ਦੋ ਹੈ ਜਿਹੜੇ ਲੜਕੇ, ਇੱਕ ਹਰਮੇਲ ਸਿੰਘ ਹੈਪੀ ਪੁੱਤਰ ਰਛਪਾਲ ਸਿੰਘ ਵਾਸੀ ਤੱਲਨ, ਜ਼ਿਲ੍ਹਾ ਜਲੰਧਰ, ਅਤੇ ਦੂਸਰਾ ਹੈਗਾ ਉਹਨੂੰ ਜਤਿੰਦਰ ਕੁਮਾਰ ਉਰਫ ਰੋਹਿਤ ਕੁਮਾਰ ਪੁੱਤਰ ਗੋਪਾਲ ਕ੍ਰਿਸ਼ਨ ਵਾਸੀ ਸਲੇਮ ਟਾਬਰੀ। ਉਹਨਾਂ ਨੂੰ ਅਰੈਸਟ ਕਰ ਲਿਆ, ਉਹਨਾਂ ਦੇ ਫੋਨ ਰਿਕਵਰ ਕਰ ਲਏ ਜਿਹਦੇ ਤੋਂ ਉਹ ਕਾਲ ਕਰ ਰਹੇ ਸੀਗੇ। ਨੰਬਰ ਆਪਦੀ ਆਈਡੀ ਚੇਂਜ ਕਰਕੇ ਉਹ ਜਿਹੜਾ ਉਹਨੂੰ ਨੰਬਰ ਉਹਦੀ ਉਸ ਗੱਲ ਢੰਗ ਦੀ ਕਾਲ ਕਰ ਰਹੇ ਸੀ। ਇਹ ਜਿਹੜਾ ਹੈਗਾ ਇਹਨੂੰ ਮਿਸਟਰ ਜੈਨ ਨੂੰ ਪਹਿਲਾਂ ਤੋਂ ਜਾਣਦੇ ਸੀ। ਇਹਨਾਂ ਨੂੰ ਲੱਗਿਆ ਇਹ ਸੌਫਟ ਟਾਰਗੇਟ ਹੈ, ਸ਼ਾਇਦ ਛੇਤੀ ਡਰ ਜਾਊਗਾ। ਜਿਹੜਾ ਇਹ ਮਾਹੌਲ ਚੱਲ ਰਿਹਾ ਉਸੇ ਦਾ ਇਹਨਾਂ ਨੇ ਵੀ ਜਿਹੜੀ ਜਿਹਦੇ 'ਚ ਅਫਵਾਹਾਂ ਜ਼ਿਆਦਾ, ਪ੍ਰੈਕਟੀਕਲ ਘੱਟ ਅਤੇ ਅਫਵਾਹਾਂ ਜ਼ਿਆਦਾ, ਅਤੇ ਉਸ ਅਫਵਾਹ ਦਾ ਫਾਇਦਾ ਉਠਾ ਕੇ ਇਹਨਾਂ ਨੂੰ ਸੀ ਵੀ ਅਸੀਂ ਉਹਦੇ ਤੋਂ 25-30 ਲੱਖ ਰੁਪਇਆ ਲੈ ਲਾਂਗੇ। ਇਹ ਲੁਧਿਆਣਾ ਪੁਲਿਸ ਦੀ ਸਾਡੀ ਟੀਮ ਨੇ ਉਹਦੇ 'ਚ ਦਿਨ ਰਾਤ ਮਿਹਨਤ ਕੀਤੀ ਅਤੇ ਉਹ ਕੇਸ ਨੂੰ ਅਸੀਂ ਕਰੈਕ ਕਰਨ 'ਚ ਕਾਮਯਾਬ ਹੋਏ ਹਾਂ। ਦੋਨੇ ਜਾਣੇ ਆ ਜਿਹੜੇ ਅਸੀਂ ਇਹਦੇ 'ਚ ਅਰੈਸਟ ਕਰ ਲਏ। ਲਾਸਟ ਉਹਦੇ 'ਚ ਕੋਈ ਹੋਰ ਤੁਹਾਡਾ।
Bureau report, live Tej channel, Patiala.